ਤੁਸੀਂ ਨੀਲਮ 'ਚ ਪਹਿਲਾਂ ਆਯੁਸ਼ਮਾਨ ਤੇ ਕਰਵਾਇਆ?
ਹਾਂਜੀ।
ਕਿਹਦਾ ਕਰਵਾਇਆ ਸੀ?
ਮੇਰੇ ਹਸਬੈਂਡ ਦੇ ਨਾ ਬਲੈਡਰ 'ਚ ਪੱਥਰੀ ਹੋ ਗਈ ਸੀਗੀ, ਉਹਨਾਂ ਦਾ ਕਰਿਆ ਸੀ।
ਉਦੋਂ ਆਯੁਸ਼ਮਾਨ ਤੇ ਜਦੋਂ ਪੈਸੇ ਕੱਟਦੇ ਸੀ, ਉਦੋਂ ਪੁੱਛਦੇ ਹੁੰਦੇ ਸੀ ਉਹ?
ਹਾਂਜੀ। ਹਾਂਜੀ, ਉਹ ਸਾਨੂੰ ਕਾਲ ਕਰਦੇ ਸੀਗੇ।
ਕੀ ਕੋਈ ਨਜਾਇਜ਼ ਪੈਸੇ ਲਏ ਹਸਪਤਾਲ ਨੇ?
ਚੱਲ ਜਿੱਥੇ ਮਰਜ਼ੀ ਲਾ ਦੇ।
ਨਹੀਂ, ਉਹਨਾਂ ਨੇ ਨੀ ਲਏ ਬਿਲਕੁਲ ਵੀ, ਨੀਲਮ ਵਾਲਿਆਂ ਨੇ ਤਾਂ ਪੂਰੇ ਸਹੀ ਸਹੀ ਲਏ ਨੇ ਉਹਨਾਂ ਨੇ, ਅਸੀਂ ਤਾਂ ਹੀ।
ਐਸ ਪੀ ਐਸ।
ਫਿਰ ਹੁਣ ਤੁਸੀਂ ਜਾ ਕੇ ਕਿਸੇ ਪਟਿਆਲੇ ਠੱਗ ਹਸਪਤਾਲ ਕੋਲੇ ਕਟਵਾਏ ਸਾਰੇ ਪੈਸੇ।
ਬਸ ਆਪਾਂ ਨੇ ਇਹ
ਹਾਂਜੀ।
ਮੈਂ ਲੋਕ ਕਈ ਕਮੈਂਟ ਕਰਦੇ ਨੇ, ਹੁਣ ਜਿਹੜਾ ਸਹੂਲਤਾਂ ਲਊ, ਜਿਹਦੇ ਕੋਲੇ ਕਾਰਡ ਨਹੀਂ ਹੋਊ, ਉਹਦੇ ਤਾਂ ਪੈਸੇ ਲੱਗਣਗੇ ਨੀਲਮ 'ਚ।
ਹਾਂਜੀ।
ਪਰ ਹੁਣ ਮੇਰਾ ਡਾਕਟਰ ਪਹੁੰਚ ਗਿਆ ਹਿਮਾਂਸ਼ੂ ਗੁਪਤਾ, ਉਹਦਾ ਕੱਲ ਮੈਨੂੰ ਜਵਾਬ ਦੇ ਕੇ ਤੋਰਿਆ ਉਹਨਾਂ ਨੇ
ਹਾਂਜੀ।
ਚੱਲ ਜਿੱਥੇ ਮਰਜ਼ੀ ਲਾ ਦੇ।
ਵੀ ਅਸੀਂ ਤਾਂ ਪੰਜੀ ਨਹੀਂ ਲੈਣੀ। ਮੈਂ ਚਾਰ ਲੱਖ ਰੁਪਈਆ ਜੇਬ 'ਚ ਪਾ ਕੇ ਲੈ ਕੇ ਗਿਆ ਸੀ ਕਿਸੇ ਆਪਦੇ ਮਰੀਜ਼ ਲਈ।
ਅੱਛਾ ਜੀ। ਹਾਂਜੀ। ਅੱਛਾ ਜੀ।
ਪਰ ਲੇਕਿਨ ਉਹ ਕਹਿੰਦੇ ਇਹਦੇ ਤੇ ਪੈਸੇ ਨਹੀਂ ਲੱਗਦੇ, ਕਾਰਡ ਹੈਗਾ। ਹੁਣ ਤੂੰ ਭੈਣੇ ਕਾਰਡ ਵੀ ਖਾਲੀ ਕਰਿਆ ਹੀ ਕਿਸੇ ਠੱਗ ਕੋਲੇ, ਆਪਰੇਸ਼ਨ ਹੋਇਆ ਨਹੀਂ, ਇਹੀ ਕਹਿਨੀ ਹੈ?
ਹਾਂਜੀ ਹਾਂ।
ਫਿਰ ਹੁਣ ਪਹਿਲਾਂ ਕਾ
ਬਾਰ ਬਾਰਾਂ ਦਿਨਾਂ ਬਾਅਦ ਸਾਨੂੰ ਛੁੱਟੀ ਕਰਤੀ ਰਾਤ, ਮਤਲਬ ਅੱਜ ਆਏ ਨੇ ਛੁੱਟੀ ਕਰਵਾ ਕੇ ਤੇ
ਚੱਲ ਜਿੱਥੇ ਮਰਜ਼ੀ ਲਾ ਦੇ।
ਆਪਰੇਸ਼ਨ ਕੀਤਾ ਨਹੀਂ?
ਦੋ ਆਪਰੇਸ਼ਨ ਕੀਤਾ ਨੀ ਉਹਨਾਂ ਨੇ।
ਦੋ ਲੱਖ ਰੁਪਈਆ ਪਤਾ ਤੁਹਾਨੂੰ ਵੀ ਕੱਟ ਲਿਆ?
ਹਾਂਜੀ, ਉਹ ਮੈਸੇਜ ਆਇਆ ਹੋਇਆ, ਮੰਮੀ ਦੇ ਫੋਨ ਤੇ ਮੈਸੇਜ ਆਇਆ ਹੋਇਆ।
ਉਹ ਕਾਰਡ ਕਾਰਡ ਵਾਲਿਆਂ ਨੂੰ ਮਿਲੋ ਪਹਿਲਾਂ ਤਾਂ ਤੁਸੀਂ, ਉਹਦੇ ਕਾਰਡ ਦੇ ਮਗਰ ਫੋਟੋ ਨੰਬਰ ਹੁੰਦੇ ਨੇ
ਹਾਂਜੀ।
ਚੱਲ ਜਿੱਥੇ ਮਰਜ਼ੀ ਲਾ ਦੇ।
ਟੋਲ ਫ੍ਰੀ, ਉਹਨਾਂ ਨਾਲ ਗੱਲ ਕਰੋ ਟੋਲ ਫ੍ਰੀ ਤੇ, ਦੱਸੋ ਉਹਨਾਂ ਨੂੰ।
ਹਾਂਜੀ। ਅੱਛਾ ਜੀ, ਠੀਕ ਹੈ ਜੀ।